ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਜਿਹਦੇ ਵਿੱਚ ਡਰੱਗਸ ਦੇ ਰਿਲੇਟਡ ਜੋ ਪੈਡਲਰਸ ਨੇ ਉਹਨਾਂ ਤੇ ਜਿੱਥੇ ਕਾਰਵਾਈ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਜੋ ਪੇਸ਼ੈਂਟਸ ਨੇ ਉਹਨਾਂ ਨੂੰ ਟਰੀਟ ਕਰਨ ਦੇ ਲਈ ਡੀ ਐਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਸੈਂਟਰ ਵੀ ਚਲਾਏ ਜਾ ਰਹੇ ਨੇ। ਮੋਗਾ ਵਿਖੇ ਜਨੇਰ ਦੇ ਵਿੱਚ ਜੋ ਰੀਹੈਬ ਸੈਂਟਰ ਹੈਗਾ, ਉੱਥੇ ਅਸੀਂ ਹੁਣ ਜੋ ਇਹ ਪੇਸ਼ੈਂਟਸ ਨੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵੀ ਉਹਨਾਂ ਦੀ ਕਰ ਰਹੇ ਹਾਂ ਅਸੀਂ, ਜਿੱਥੇ ਹਾਲ ਦੀ ਘੜੀ ਦੇ ਵਿੱਚ ਇਲੈਕਟ੍ਰੀਸ਼ੀਅਨ ਦਾ ਕੋਰਸ ਚੱਲ ਰਿਹਾ ਹੈਗਾ, ਜਿਹਦੇ ਦੋ ਬੈਚਿਸ ਦੇ ਵਿੱਚ ਇਹ ਕੋਰਸ ਚੱਲ ਰਿਹਾ ਹੈਗਾ। ਜੋ ਸਾਡੇ ਪੇਸ਼ੈਂਟਸ ਨੇ ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਤਾਂ ਜੋ ਉਹ ਅ, ਜਦੋਂ ਵਾਪਸ ਰੀਹੈਬਿ ਰੀਹੈਬ ਪੀਰੀਅਡ ਤੋਂ ਬਾਅਦ ਜਾਣ ਤਾਂ ਉਹ ਸਮਾਜ ਦੇ ਅੰਦਰ ਜਾ ਕੇ ਦੁਬਾਰਾ ਇੰਟੀਗ੍ਰੇਟ ਹੋ ਸਕਣ। ਜੋ ਪੰਜਾਬ ਸਰਕਾਰ ਦਾ ਸੀਐਮ ਸਾਹਿਬ ਦੀ ਅਗਵਾਈ ਹੇਠ ਇਹ ਉਪਰਾਲਾ ਹੈਗਾ, ਇਹ ਇਹਦੇ ਰਿਜ਼ਲਟ ਵੀ ਦਿਖਣ ਲੱਗੇ ਨੇ। ਸੁਸਾਇਟੀ ਦੇ ਵਿੱਚ ਇੱਕ ਡਰੱਗਸ ਦੇ ਪ੍ਰਤੀ ਜੋ ਇੱਕ ਅਵੇਅਰਨੈਸ ਹੈਗੀ ਹੈ, ਜੋ ਇੱਕ ਅ, ਬਹੁਤ ਇੱਕ ਇੱਕ ਇਸ ਇੱਕ ਤਰ੍ਹਾਂ ਦਾ ਇਹ ਜਨ ਅੰਦੋਲਨ ਬਣ ਗਿਆ ਹੈਗਾ, ਤੇ ਨਾਲ ਦੀ ਨਾਲ ਜੋ ਜ਼ਿਲ੍ਹਾ ਪ੍ਰਸ਼ਾਸਨ ਦੀ ਜੋ ਐਕਟਿਵ ਭੂਮਿਕਾ ਹੈਗੀ ਆ, ਉਹ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਨ 'ਚ ਤੇ ਉਹਨਾਂ ਨੂੰ ਬਾਅਦ ਦੇ ਵਿੱਚ ਇੰਡਸਟਰੀ ਜਾਂ ਫਿਰ ਆਪਣਾ ਸੈਲਫ ਐਂਟਰਪ੍ਰੈਨਿਓਰਸ਼ਿਪ ਦਾ ਕੰਮ ਕਰਨ ਦੇ ਵਿੱਚ ਵੀ ਵਿਜ਼ੀਬਲ ਹੋ ਚੁੱਕੀ ਹੈ।